ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ।
ਬਣਾਇਆ ਨਹੀਂ, ਅੱਜ ਉਰੀ ਸ਼ੁਰੂ ਕਰਨ ਲੱਗੇ ਆ।
ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਪਿੰਡ ਦਾ ਬਣਾਉਣਾ ਭੁੱਲ ਗਏ ਜੀ ਬਲੌਗ, ਉਰੇ ਆ ਕੇ ਲੱਗਿਆ। ਇੱਧਰ ਮਿਲੋ ਮੁੰਡੇ ਨੂੰ। ਚੱਲਦੀ ਅੱਜ ਮਸ਼ੀਨ ਗੋਬਿੰਦਗੜ੍ਹ ਜੀ, ਆਪਣੀ ਵੱਢਣ ਆਏ ਹੋਏ ਆ। ਕਿਵੇਂ ਆ ਝਾੜ ਝੂੜ?
ਵਧੀਆ ਹੀ ਆ। ਹੁਣ ਦੇਖਦੇ ਹਾਂ ਹੁਣ ਕਿੰਨਾ ਤਾਂ ਬੋਰੀਆਂ 'ਚ ਪਿਆ ਤੇ ਪਤਾ ਲੱਗਣਾ ਹੁਣ।
ਹਾਂ। ਪਿੰਡ ਤੋਂ ਬਣਾਉਣਾ ਭੁੱਲ ਗਏ ਕਿ ਉਰੇ ਆ ਕੇ ਯਾਦ ਆਇਆ ਵੀ ਬਲੌਗ।
ਪਿੰਡ ਪਹਿਲਾਂ ਮਸ਼ੀਨ 5 ਵਜੇ ਤੋਰਤੀ ਨਾ, ਜਦ ਤੂੰ ਕਿਹੜਾ ਉੱਥੇ ਆਉਂਗਾ। ਮੈਂ ਜਦ ਤੁਰਿਆ, ਜਦ ਤੂੰ ਉੱਥੇ ਖਾਣ ਲੱਗਿਆ ਤਾਂ ਕੁਛ ਅੱਧੇ ਪਿੰਡਾਂ ਵਾਲੇ ਆਉਣੇ ਆ।
ਅੱਧੇ ਆ ਰਹੇ ਆ, ਅੱਧੇ ਅਸੀਂ ਆ ਗਏ। ਆਹ ਦੇਖੋ ਇੱਧਰ ਐਨ ਪੱਕੀ ਖੜੀ ਆ। ਉਹ ਸਾਹਮਣੇ ਕਾਲਜ, ਉੱਧਰ ਫੈਕਟਰੀਆਂ। ਇਹ ਦੇਖ ਲਓ ਜੀ, ਸਭ ਤੋਂ ਬਾਅਦ ਬੀਜੀ ਦੀ ਕਿ ਸਭ ਤੋਂ ਪਹਿਲਾਂ ਆ ਗਈ?
ਸਭ ਤੋਂ ਪਹਿਲਾਂ।
ਸਭ ਤੋਂ ਬਾਅਦ ਪਿੰਡ ਪੁੰਡ ਨਿਬੇੜ ਕੇ ਕੰਮ।
ਪਿੰਡ ਤਾਂ ਰਹਿੰਦੇ ਰਹੇ 5-4 ਕਿੱਲੇ। ਪਿੰਡ 2 ਤਰੀਕ ਦਸੰਬਰ ਨੂੰ ਬੀਜੇ ਰਹੇ, 26 ਦਸੰਬਰ ਨੂੰ।
ਤਾਂ ਵੀ ਪਹਿਲਾਂ ਆ ਗਈ ਜੀ ਪਿੰਡ ਵਾਲੇ ਨਾਲੋਂ।
ਕੜਕੀ ਪਈ ਆ ਪਿੰਡ ਨਾਲੋਂ ਕਰੇ ਕਣਕ ਪੂਰੀ। ਇਹ ਤਾਂ ਕਹਾ ਜਿਹੜਾ ਬੱਲਾ ਹੋਣਾ।
ਗੋਲਡਨ ਰੰਗ ਹੋਇਆ ਪਿਆ, ਗੋਲਡਨ।
ਪੂਰੇ ਦਾਣੇ ਘੜੇ ਆ।
ਦੋ ਬੰਦੇ, ਦੋ ਟਰੈਕਟਰ ਹੋਰ ਆਏ ਹੋਏ ਆ। 4-4 ਕਿੱਲੇ ਦਾ ਬੀਜ ਲੈਦਾ ਲੈਦਾ ਪਾਉਣਾ ਕਹਿੰਦੇ। ਐਤਕੀ ਬੀਜ 70,000 ਦਾ ਪੈ ਗਿਆ। ਗਾਹਾਂ ਨੂੰ ਫਿਰ ਬੀਜ ਘਰ ਦਾ ਹੋ ਜਾਊਗਾ ਉਹਦੇ ਕਰਕੇ।
ਯਾਨੀ ਗਾਹਾਂ ਨੂੰ ਬੀਜ 50, 60, 50, 55 ਕਿੱਲੋ ਪਾਉਣਾ, ਐਤਕੀ ਘੱਟ ਪਿਆ, ਰੱਖਦੀ ਧਰਤੀ ਥੋੜਾ ਬੀਜ।
ਹਾਂ, ਵੱਧ ਪਾਉਣਾ ਪੈਣਾ। ਐਤਕੀ ਘੱਟ ਪਾਇਆ, ਚੱਲ ਗਾਹਾਂ ਨੂੰ ਪਤਾ ਲੱਗ ਗਿਆ ਹੁਣ।
ਇਹ ਧਰਤੀ ਦਾ ਆਪਾਂ ਨੂੰ ਭੇਤ ਨਹੀਂ ਨਾ ਹੈਗਾ, ਆਪਣੇ ਤਾਂ ਪਿੰਡ ਦਾ ਆਪਾਂ 29-30 ਕਿੱਲੋ ਪਾਉਂਦੇ ਆ।
ਹਾਂ।
ਉੱਥੇ ਉਨਾ ਹੀ ਝਾੜ ਹੁੰਦਾ।
ਹਾਂ।
ਇੱਥੇ ਜਿੰਨਾ ਬੀਜ ਆ ਦੇ, ਇੱਥੇ ਖੁੰਝੇ ਦੇ ਕਿੰਨਾ ਬੀਜ ਵੱਧਦਾ, ਦੇਖ ਕਿਵੇਂ ਕਣਕ, ਉੱਥੇ ਕਿਤੇ ਕਿਤੇ ਘੱਟ ਆ ਜੰਮੀ ਹੋਈ।
ਕਿਤੇ ਕਿਤੇ ਸਿੱਧੀ ਜੀ ਆ।
ਥੋੜੀ ਰੱਖਦੀ ਆ ਧਰਤੀ ਫਿਰ ਜ਼ਮੀਨ।
ਹਾਂ, ਹਾਂ। ਇੱਧਰ 2 ਕਿੱਲੇ, ਦੋ ਆ ਕਿ ਡੇਢ ਆ?
ਐ ਜ਼ਮੀਨ ਚੌੜੀ, ਪਿੱਛੇ ਤੇ ਜ਼ਮੀਨ ਇਹ ਪਿੱਛੇ ਤੇ ਜ਼ਮੀਨ ਵੱਜ ਤੰਗ ਹੋ ਜਾਂਦੀ, ਮੂਹਰੇ ਜ਼ਮੀਨ ਖੁੱਲੀ ਐ।
ਖੁੱਲ ਗਿਆ।
ਐਸ ਲੋਟ ਦੇ ਤਰਪਾਉਣਾ ਤੁਹਾਡੀ ਜ਼ਮੀਨ।
ਇਹ ਕਿੰਨੇ, 2 ਕਿੱਲੇ ਤਾਂ ਹੋਣਗੇ, ਡੇਢ?
ਡੇਢ ਪੌਣੇ ਦੋ ਹੋਣਗੇ।
ਡੇਢ ਕੁ ਕਿੱਲਾ ਤਾਂ ਵੱਢ ਹੋ ਗਿਆ ਜੀ। ਹੁਣ ਕੇ ਚੱਲੇ ਆ।
ਵੱਧ ਹੋ ਗਿਆ ਘੱਟੋ ਘੱਟ।
ਘੰਟਾ ਕੇ ਉੱਧਰ ਲੱਗ ਗਿਆ ਗਾਹਾਂ 2 ਕਿੱਲਿਆਂ ਦੇ ਘੇਰੇ 'ਚ। ਦਿਖਾਉਂਦੇ ਆ ਹੁਣ ਤੁਹਾਨੂੰ ਅੱਗੇ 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 ਕਿਵੇਂ ਚੱਲਦਾ ਪ੍ਰੋਸੈਸ ਕਣਕ ਦਾ।
ਕਣਕ ਨੂੰ ਕੱਲ ਮੰਡੀ 'ਚ ਪਏ ਤੇ ਪਤਾ ਲੱਗੂਗਾ ਜਾ ਕੇ ਪ੍ਰੋਸੈਸ ਦਾ।
ਹਾਂ, ਕੱਲ ਮੰਡੀ 'ਚ ਦੱਸੂਗੀ। ਇੱਧਰ ਲੱਗਿਆ ਟੈਂਕ ਪੈਣ, ਆਹ ਦੇਖੋ, ਇਹ ਸਾਰੀ ਕਣਕ ਇੱਧਰ ਦੀ ਉਹ ਆ, ਤਿੰਨ ਟੈਂਕ ਤੇ ਚੌਥਾ ਪੈਣ ਲੱਗਿਆ। ਝਾੜ ਪੂਰਾ ਓਕੇ ਆ, ਓਕੇ ਆ। ਉਹ ਪੱਲੜ ਦੱਬਦੇ ਪਿਛਲੇ। ਲਾ ਕੇ ਲਾ।
ਕੋਈ ਕੋਈ ਹਰਾ ਜਿਹੜਾ ਬਾਅਦ ਚ ਜੰਮੀ ਆ।
ਕੰਮ ਪੂਰਾ ਝਾੜ ਵਾਲਾ ਵੀ ਓਕੇ ਦੀ ਰਿਪੋਰਟ ਹੋਇਆ ਪਿਆ ਕਹਿੰਦੇ।
ਲੱਗਦਾ ਨਹੀਂ ਤਾਂ ਵੀ ਝਾੜ ਨੂੰ, ਬਾਕੀ ਹੁਣ ਕੱਲ ਬੋਰੀ ਚ ਪੈਂਦਾ ਪਤਾ ਲੱਗੂਗਾ।
ਬਾਕੀ ਕੱਲ ਨੂੰ ਬੋਰੀਆਂ ਦੱਸਣਗੀਆਂ। ਸੁੱਕੀ ਪਈ ਆ ਗਰਦ, ਦੇਖੋ ਕਿਵੇਂ ਉੜਦੀ ਆ। ਇੱਧਰ ਆ ਵੀ ਆ ਗਈ ਸੀ ਟਰਾਲੀ ਤੇ ਇੱਕ ਰਾਹ ਚ ਆਉਂਦੀ ਆ। ਇੱਧਰ ਮਿਲੋ ਮੁੰਡੇ ਨੂੰ।
ਇਹ ਆ ਕੋਲ।
ਮਗਲੈਲ ਲਾਉਣ ਲੱਗਿਆ ਜੀ।
ਕਾਲਾ ਤੇਲ ਭੁੱਲੇ ਅੱਜ ਪਿੰਡ ਮਗਲੈਲ ਲਾ ਰੀਲ ਚੀਜ਼ ਜੀ ਨਾਲ ਪਾਉ ਕਰ।
ਮਸ਼ੀਨ ਉਹ ਲੱਗੀ ਰੀਲ। ਉਹ ਹੈ ਨਹੀਂ ਉਹਦੇ ਵਿੱਚ, ਕੁੱਪੀ ਹੈ ਨਹੀਂ।
ਆ ਕੁੱਪੀ ਹੈਗੀ ਆ ਤੇ ਕਾਲਾ ਤੇਲ ਨਹੀਂ ਹੈਗਾ, ਭੁੱਲੇ ਆ।
ਉਹਨਾਂ ਕੇ ਪਾਈ ਫਿਰ ਵੱਧ ਪਾਉਣ ਦੀ ਲੋੜ ਹੀ ਨਹੀਂ। ਇੱਧਰ ਚੱਲਦੀ ਆ ਮਸ਼ੀਨ, ਆ ਤਾਂ ਭਰ ਜੂ।
826 ਦਾ ਬਾਈ ਫੁੱਲ ਝਾੜ, 826 ਪਾਸ ਹੋ ਗਿਆ ਬੀਜ ਮਿੱਤਰੋ। ਲਓ ਬਾਈ।
ਆਪਣੇ ਵੀ 826 ਓ ਆ।
826 ਬੀਜ ਸਿਰਾ ਹੋ ਗਿਆ।
ਇਹ ਤਾਂ ਭਰ ਜਾਣਾ, ਇਹ ਤਾਂ ਦੋ ਟੈਂਕ ਹੋ ਜਾਣੇ ਚੋਂ।
ਕਰੋ ਸਫਾਈ ਚੈੱਕ। ਦਾਣਾ ਟੋਟਾ ਜਮਾ ਹੀ ਨਹੀਂ ਹੁੰਦਾ ਦੇਖ ਲਓ। 826 ਆ ਮਿੱਤਰੋ, ਦਾਣਾ ਦੇਖੋ ਕਿਹੋ ਜਿਹਾ ਕਿ ਮੋਟਾ।
ਸਰਕਾਰੀ ਐ, ਸਰਕਾਰੀ ਬੀਜ।
ਸਰਕਾਰੀ ਬੀਜ ਆ।
ਦਾਣਾ ਬੀਜ ਹੀ ਆ।
ਕਣਕ ਤਾਂ ਨਹੀਂ ਸਰਕਾਰੀ, ਬੀਜ ਤਾਂ ਮੁੱਲ ਹੀ ਲਿੱਤਾ ਸਰਕਾਰ ਨੇ, ਕਿਹੜਾ ਫ੍ਰੀ ਦਿੱਤਾ ਵਾ।
ਆਹੋ ਚੱਲ, ਥੋੜੀ ਭੈਣ ਨੂੰ ਕਰੇਗਾ ਤਾਂ।
ਹੁਣ ਵੱਢਣੀ 187, ਫਿਰ ਵੱਢਣੀ ਆਪਾਂ ਨੇ 303।
ਕਿਹੜੀ 187 ਕਿਹੜੀ ਆ? ਇੱਧਰ ਲੈ ਲੈ, ਲੈ ਬੀਜ ਰੱਖਣਾ। ਇੱਧਰ ਮਿਲੋ ਪੇਂਟਰ ਸਾਹਿਬ ਨੂੰ।
70000 ਦਾ ਬੀਜੇ ਪੈ ਗਏ।
ਪੇਂਟਰ ਸਾਹਿਬ ਨੂੰ ਮਿਲੋ।
ਇੱਧਰ ਆ ਪੇਂਟਰ ਕਰੀ। ਅੱਛਾ, ਹਾਲੇ ਉਹ ਟਰਾਲੀ ਮਿਲੀ ਰੱਖ, ਹਾਲੇ ਪੇਂਟਰ, ਹਾਲੇ ਦੋ ਪੇਂਟਰ ਹੋਰ ਨਾ, ਨਾ, ਇਹ ਪੇਂਟਰ ਹਾਲੇ ਦੂਆ ਮਹਿਕਮਾ 735 ਵਾਲੇ ਭੋਲੂ ਉਹ ਨਹੀਂ।
ਚਮਕਦੀ ਆ, ਚਮਕਦੀ ਆ। ਇੱਧਰ ਮਿਲੋ ਅੰਕਲ ਨੂੰ।
ਇਹ ਅੰਕਲ ਸੁੱਤਾ ਹੀ।
ਇਹ ਐ ਮੈਂ ਬੈਠੇ ਦੀ ਖਿੱਚੀ।
ਇਹ ਸੁੱਤਾ ਹੀ ਪਿਆ।
ਖਿੱਚੀ ਨਹੀਂ ਥੋੜੀ, ਇਹ ਤਾਂ ਪੈ ਜਾਣੀ ਹੁਣ
ਵੀਡੀਓ ਬਣਾ ਲੈਣੀ ਹੁਣ ਤਾਂ।
ਇਹਦਾ ਸੌਂਦਾ।
ਉਹ ਨਹੀਂ, ਚਮਕਦੀ ਆ ਚਾਚੇ।
ਹਰਬੰਸ।
ਨਾਂ ਨੂੰ ਲਿਖਾ ਦੇ।
ਸਰਪੰਚ ਫਿਰਦਾ।
ਆ ਸਰਪੰਚ ਦਾ ਡੈਡੀ।
ਇਹ ਆਇਆ, ਇਹ ਰਕਬਾ ਚੈੱਕ ਕਰਨ ਆਇਆ।
ਇਹ ਆਇਆ ਕਣਕ ਵਢਾਉਣ।
ਪਿੰਡ ਮੰਗਣਾ ਕਹਿੰਦਾ ਉੱਪਰ
ਨਹੀਂ ਚਾਚੇ, ਰੰਗ ਵਧੀਆ ਚਮਕਦਾ ਹੈ, ਉੱਪਰ ਲਿਖਾ ਲਖੂ ਦੇ ਕੁਛ ਇਹਦੇ। ਲਾਈਟਾਂ ਲੂਟਾਂ ਲਵਾ ਦੇ।
ਉਹ ਚਾਚੇ, ਉਹ ਲਿਆ ਜਿਹੜੀ ਚੇੜਾਂ ਨਹੀਂ ਹੁੰਦੀਆਂ।
ਜਾਤੂ ਫਿਰ ਰੰਗ ਦਾ।
ਪੀਲੀਆਂ ਮੇਰੇ।
ਇਹਦੀ ਬਣਾ ਬੜੀ ਪੇਂਟਰ ਦੀ।
ਲੈ, ਉਹ ਇੰਨਾ ਵਧੀਆ ਕੰਮ ਕਰਿਆ, ਇੰਨਾ ਵਧੀਆ ਚਮਕਦਾ ਰੰਗ।
ਚਾਚੇ, ਪੀਲੀਆਂ ਪਈਆਂ ਤੈਨੂੰ ਉਹ ਮੈਂ ਦੇ ਦੂੰਗਾ।
ਚਾਚੇ ਹਲੇ ਭੋਲੂ।
ਪੀਲੀਆਂ ਪਈਆਂ।
ਇੱਕ ਕੰਮ ਗਲਤੀ ਕਰ ਗਰੀ ਚ ਕਰੀ, ਪਹਿਲਾਂ ਐਗਰੀਮੈਂਟ ਕਰ ਲੈਣਾ, ਭੋਲੂ ਨਾਲੇ ਟਰਾਲੇ ਮੈਚ ਕਰ ਦੇਣਾ ਤਾ।
ਹਾਂ।
ਚੱਲ ਯਾਰ, ਇਹਨੂੰ ਤਾਂ ਬੰਦ ਕਰ ਦੇ। ਇਹਨੂੰ ਬੰਦ ਕਰ।
ਉਹ ਇਹਦੇ ਵਿੱਚ ਦੱਸ ਗਿਆ, ਆਪਾਂ ਕਹਿੰਦੇ ਕਿ ਦੱਸ ਇੱਧਰ ਬਣਾ ਲਈ।
ਦੱਸ ਫਿਰ।
ਇੱਧਰ ਦਾ ਤੂੰ ਯਾਰ।
ਦਿਓ ਫਿਰ ਜਾਣਕਾਰੀ। ਚੌਥਾ ਟਰਾਲਾ ਕਿੱਥੇ ਆ?
ਸਰਪੰਚ ਸਾਹਿਬ ਨੂੰ ਮਿਲਾ, ਇਹਦਾ ਜ਼ੋਰ।
ਇੱਧਰ ਮਿਲੋ ਸਰਪੰਚ ਸਾਹਿਬ ਦਾ।
ਵੀਡੀਓ ਬਣਦੀ ਆ।
ਸਰਪੰਚ ਸਾਹਿਬ ਨੇ ਇਹ ਸਾਡੇ ਪਿੰਡ ਦੇ।
ਕਿ ਨਹੀਂ ਭਾਈ ਤੁਹਾਨੂੰ ਹੁਣ?
ਹੈਂ?
ਗਰਾਂਡਾਂ ਗਰੂੰਡਾਂ ਮਿਲਦੀਆਂ?
ਚੌਥੇ ਟਰਾਲੀ ਦਾ ਕਿੱਥੇ ਆ ਹਿਸਾਬ ਕਿਤਾਬ?
ਤੂੰ ਐਂ ਦੱਸ ਵੀ ਜੀ ਪੂਰਾ ਲੱਗਦਾ?
ਟਰਾਲੀ ਆ ਰਹੀ ਆ।
ਆਇਆ ਤਾਂ ਨਹੀਂ, ਲੋਟ ਆ ਹੁਣ ਤਾਂ ਹਲੇ।
ਗਰਾਂਡਾਂ ਮਿਲਦੀਆਂ?
ਹਾਂ, ਨਹੀਂ ਹਲੇ।
ਗਰਾਂਡਾਂ ਆਉਣਗੀਆਂ, ਪਹਿਲਾਂ ਪੂਰੇ ਵੀ ਕਰਨੇ ਇਹਨੇ ਲਾਏ ਆ।
ਹਾਂ, ਪਹਿਲਾਂ ਪੂਰੇ ਵਾਲੇ ਦਾ ਚੱਕਰ ਪਿਆ ਹੋਇਆ।
ਹਾਂ, ਬਰਨਾਂ ਦੇ ਵੀ ਪੂਰੇ ਕਰਨੇ ਆ, ਜਿਹੜੀ ਭੰਨੀ ਆ ਅਗਲੇ ਨੇ।
ਹਾਂ, ਲੱਸੀ ਔਲੀ ਚ ਰੱਖ ਦੇ।
ਉਹ ਇਹ ਤਾਂ ਵਿੱਚ ਪਾਣੀ ਪਊਗਾ ਤੇ ਠੰਡਾ ਤਾਂ ਗਰਮ ਪਈ ਆ।
ਨਾ, ਨਾ, ਔਲੀ ਚ ਰੱਖ ਦੇ।
ਆਹ ਜਾਂਦੀ ਆ ਵਿਸ਼ਾਲ।
ਦਿਖਾ ਮਸ਼ੀਨਾਂ ਜਾਂਦੀਆਂ ਅੱਜ ਹਰਿਆਣੇ ਤੋਂ ਵਿਸ਼ਾਲ।
ਆਹ ਦੇਖੋ ਮਸ਼ੀਨਾਂ ਜਾਂਦੀਆਂ। ਬਾਹੋਂ ਲੰਘਦੀਆਂ। 1 ਮਿੰਟ ਖੜ੍ਹ ਜਾ, 10-15 ਮਿੰਟ ਲੰਘ ਜਾਂਦੀਆਂ ਕਰਬੈਨਾਂ।
ਉਹ ਤੇਲ ਲਾ ਦੋ ਹੁਣ।
ਇੱਧਰ ਬੰਦਾ ਲੱਗ ਗਿਆ ਦੂਆ ਚਲਾਉਣ ਆਪਣਾ ਸੈਕਿੰਡ ਫੋਰਮੈਨ। ਫੋਰਮੈਨ ਗਿਆ ਜੀ ਰੋਟੀ ਖਾਣ ਤੇ ਆਪਾਂ ਰੋਟੀ ਖਾ ਆਏ ਸੀਗੇ ਤੇ ਪਾਉਂਦੇ ਆ ਹੁਣ ਦਾਣੇ। ਦੋ ਲਾਈਨਾਂ ਮੂਹਰੇ ਵਾਲੀਆਂ ਵੱਢਤੀਆਂ ਜੀ, ਇਹ ਤੀਜੀ ਵੱਢਦੇ ਆ, ਫਿਰ ਇੱਕ ਉਹ ਪਰੇ ਵਾਲੀ ਰਹਿ ਜੂਗੀ। ਤੇ ਬਾਅਦ ਵਿੱਚ ਦੇਖਦੇ ਆ ਉਹ ਸੜਕ ਦੇ ਲਾਗ ਵਾਲੀ ਲਾਈਨ, ਉਹ ਵੀ ਸ਼ਾਇਦ ਵੱਢਣੀ ਅੱਜ ਜੀ 8 ਕਿੱਲੇ। ਉਹ ਕਿਸੇ ਹੋਰ ਦੇ, ਉਹ ਭਲਵਾਨ ਹੋਣਾਂ ਦੇ ਨੇ, ਜਾਣਦੇ ਹੋਣੇ ਤੁਸੀਂ ਭਲਵਾਨ ਹੋਣਾਂ ਨੂੰ। ਚਲੋ ਕਰ ਲਈਏ ਕੰਮ, ਫੇਰ ਮਿਲਦੇ ਆ ਤੁਹਾਨੂੰ ਹੁਣ। ਤੇ ਆ ਇਹਦੇ ਵਿੱਚ ਆਪਾਂ ਨੇ ਆ 3 ਕਿੱਲਿਆਂ ਦਾ ਪਵਾ ਲਿਆ ਜੀ ਬੀਜ, ਹੁਣ ਉਹਦੇ ਵਿੱਚ ਪਊਗਾ ਲਾਸਟ ਬੀਜ। ਚਾਰ ਬੀਜ ਬੀਜੇ ਹੋਏ ਜੀ 4-4 ਕਿੱਲਿਆਂ 'ਚ। ਲੈ ਦੇ, ਲੈ ਦੇ। ਆਹ ਦੇਖ ਲਓ ਚੈਂਪੀਅਨ ਡਰਾਈਵਰ। ਦੇਖੋ, ਦੇਖੋ, ਦੇਖੋ ਚੈਂਪੀਅਨ ਡਰਾਈਵਰ। ਇਹੋ ਜਿਹੇ ਹੁੰਦੇ ਆ 75 ਕੁੱਤੇ ਮਾਰੇ ਵਾਲੇ। ਹੈਂ?
ਟਰਾਲੀ ਦਾ ਬੈੱਡ।
ਹਾਂ।
ਭਰ ਲੈਣਾ, ਫੁੱਲ ਕਰ ਦੇਣਾ।
ਓਹੋ, ਬੜਾ। ਮੈਂ ਇਹੋ ਜਿਹੇ ਹੁੰਦੇ ਆ ਡਰਾਈਵਰ ਜਿਹਨੇ 75 ਕੁੱਤੇ ਮਾਰੇ ਆ। ਦੂਏ ਲੰਘ ਗਏ। ਵਿੱਕੀ ਨਹੀਂ ਲੰਘ ਗਏ। ਕਿੱਥੇ ਗਏ ਆ? ਉਹ ਭਰਾਂਗੇ ਜੀ ਪੂਰਾ। ਝੋਟਾ ਟਰੈਕਟਰ ਆ, ਝੋਟਾ। ਦੱਬਦਾ ਤਾਂ ਹੈ ਉਹ ਨਹੀਂ ਜੀ। ਕਾ ਭਰਿਆ ਖੜਾ ਹੈਗਾ ਇਹ ਚ ਪਾਣੀ?
ਹਾਂ, ਇਹ ਚ ਪਾ ਦੇ।
ਬਸ ਹੋਰ ਤਾਂ ਨਹੀਂ ਪੀਣਾ? ਦੇਖ ਲੈ, ਹੁਣ ਅਸੀਂ ਭਰਨ ਚੱਲੇ ਆ, ਦੁਬਾਰਾ ਹੋਰ ਭਰ ਲਿਆਉਂਗੇ। ਗਰਮੀ 'ਚ ਪਾਣੀ ਲੱਗਦਾ ਹੀ ਬਹੁਤ ਆ।
ਭੈਣ ਚੋਦ ਤਿੰਨ ਰੈਵਰ ਪੀ ਗਏ।
ਚੌਥਾ ਭਰਨ ਚੱਲੇ ਆ।
ਇੱਕ ਰੈਵਰ ਮੈਂ ਦਿਹਾੜੀ ਦੀ ਪੀ ਲੈਣਾ ਕੱਲਾ।
ਆਹੀ ਦੀ ਮਾਂ, ਦੂਆ, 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 ਇਹ ਆਏ।
25 ਲੀਟਰ ਐਵਰੇਜ ਆ ਮੇਰੇ ਇੰਜਣ ਦੀ ਇੱਕ ਦਿਹਾੜੀ ਦੀ।
ਉਹ ਲਾਭਾ ਪੀਪਾ ਰਾਤ ਦਾ ਪੀ ਜਾਂਦਾ ਤਾਂ ਸਿਆਲ ਚ, ਤੂੰ 25 ਦੀਆਂ ਗੱਲਾਂ ਕਰਦਾ।
ਚੱਕ।
ਸਿਆਲ ਚ ਪੀਪਾ ਰਾਤ ਦਾ, ਇੱਕ ਦਿਨ ਚ?
ਪੂਰਾ।
ਫੂਕਣੀਆਂ ਨਹੀਂ ਮਾਰਦਾ ਹੋਊਗਾ।
ਲੈ ਲੈ, ਆਲਾ।
ਲੈ, ਸੱਚ ਗੱਲ ਭੈਣ, ਰਸਤਾ ਖੋਲ ਦਿੰਦਾ ਅੰਦਰ। ਜਦੋਂ ਮਿੱਠਾ ਮਿੱਠਾ ਖਾ ਕੇ ਜੇ ਵੱਧ ਮਿੱਠਾ ਸੋਡਾ ਪਾ ਦਿੰਦਾ ਕੀ ਕਿੱਲਾ ਦੋੜੀ ਚ 14।
ਕਰ ਦੂਗਾ।
ਜਾਤੂ ਲੈ।
ਆਹ ਦੇਖ ਇੱਧਰ ਬਰੂਦ, ਬਰੂਦ ਹੀ ਖੜਾ ਤਾਂ ਰਾਕਟ।
ਡਾਕਟਰ ਫੇਰ ਕਹੀ ਜਾਂਦਾ, "ਅਰੇ ਐਸੇ ਕੈਸੇ ਹੋ ਗਿਆ? ਘੱਟ ਖਾ ਲੈਣਾ ਥਾ।"
ਗਰਮੀ ਬਹੁਤ ਹੈ ਜੀ, ਪਾਣੀ ਤਾਂ ਆਈ ਜਾਂਦਾ ਅੰਦਰ ਵੀ, ਜਿਵੇਂ ਸੱਤ ਦੀ ਮੋਟਰ ਲੱਗੀ ਜਾਂਦੀ ਆ।
ਘੱਟੋ ਘੱਟ ਪੀ ਕੇ 15-20 ਲੀਟਰ ਪਾਣੀ ਪੀ, ਕਮੈਨ ਵਾਲਾ ਰੈਵਰ ਮੈਂ ਹੀ ਖਾਲੀ ਕਰਿਆ ਸਾਰਾ।
ਟੋਆ, ਟੋਆ, ਟੋਆ।
ਉਹ ਪੰਜ ਡਲੇ ਤੇ ਮੰਮੀ ਨੇ ਪਾਏ ਬਰਫ਼ ਦੇ ਸਵੇਰੋਂ, ਸਾਰੇ ਹੀ ਪੀਤਾ ਸਾਲਾ। ਅਸੀਂ ਸਵੇਰੋਂ ਕਟਰ ਇੱਥੇ ਗੁਰਜੀਤ ਨਾਲ ਮਸ਼ੀਨ ਖੜਾ ਲਿਆ ਕੇ ਕਣਕ 'ਚ ਪਾਇਆ ਸਾਲਾ, ਕਣਕ ਦੇ ਦਾੜ।
ਆਹ ਖੜੀ ਆ ਰੰਗੀੜੀ। ਉਹ ਬੱਲੜ ਚੱਕ ਲੈ ਗਿਆ ਤਾਂ।
ਹਾਂ।
ਠੀਕ ਆ।
ਆਹ ਖੇਤ ਚ ਆਸ ਨਹੀਂ ਸੀ ਵੀ ਕਣਕ ਨਹੀਂ ਹੋ ਜੂ ਕੁੱਕਣ, ਬਹੁਤ ਕਣਕ।
ਉਹ ਕਿੱਥੇ ਪਿਆ ਪਾਸਪੋਰਟ ਪੂਸਪੋਰਟ ਜੇ ਕਹਿੰਦੇ ਗਿਰੇ ਪਏ ਆ।
ਭੈਣ ਦਾ ਸਭ ਕੁਝ ਪਿਆ।
ਚੋਰੀ ਬਹੁਤੀ ਆਈ ਆ ਇੱਥੇ। ਕਿਸੇ ਦੇ ਘਰੋਂ ਹੀ ਚੁੱਕਿਆ ਚੁੱਕਿਆ ਲੱਗਦਾ ਉਹਦਾ ਕੰਮ।
ਹਾਂ।
ਕਾਪੀਆਂ ਕੂਪੀਆਂ ਪਈਆਂ ਕਹਿੰਦੇ ਬੈਂਕਾਂ ਦੀਆਂ, ਹੈ ਪਾਸਪੋਰਟ ਪਿਆ ਜੀ ਕਿਸੇ ਦਾ।
ਕਿਆ ਪਤਾ।
ਕਿਆ ਪਤਾ
ਆਪਾਂ ਨੂੰ ਕਿਆ ਪਤਾ ਕਿਹਦਾ ਪਿਆ, ਆਪਾਂ ਨੇ ਸੁੱਟਤਾ ਉੱਧਰ ਇੱਥੇ ਪਿਆ।
ਵਧੀਆ ਲੋੜੇ ਨਹੀਂ, ਐਵੇਂ ਅਗਲਾ ਕੱਲ੍ਹ ਨੂੰ ਕਹੂਗਾ ਵੀ ਤੁਹਾਨੂੰ ਕਿਵੇਂ ਪਤਾ ਚੱਲਿਆ।
ਆਪਾਂ ਨੂੰ ਪਤਾ ਨਹੀਂ, ਨਾਂ ਹੀ ਨਹੀਂ ਪਤਾ ਕਿਆ ਤਾਂ ਪਾੜਿਆ ਤਾਂ ਪਿਆ ਉੱਧਰ, ਆਪਾਂ ਚੱਕ ਕੇ ਪਰੇ ਮਾਰੇ ਹੋਣੇ।
ਲੈ ਆਈਏ ਹੁਣ ਭਰ ਕੇ ਪਾਣੀ। ਆਹ ਤਾਂ ਕਰ ਲਿਆ ਜੀ ਆਪਾਂ ਨੇ ਐਨ ਫੁੱਲ। ਦੇਖਦੇ ਹਾਂ ਜਿਹੜੀ ਆ ਵੀ ਹੋਊਗੀ, ਇਹਦੇ ਵਿੱਚੇ ਪਾ ਲੈਣੀ ਆਪਾਂ ਨੇ। ਉਹ ਟਰਾਲੀ ਦਾ ਬਿੱਡ ਥੋੜਾ ਮਾੜਾ ਨਿਕਲ ਗਿਆ, ਉਹਦੇ ਕਰਕੇ ਫਿਰ ਇਹਦੇ 911 ਵਾਲੇ ਵਿੱਚ ਪਾ ਲਿਆ ਟਰਾਲੇ 'ਚ। ਹੈਂ? ਕੱਢ ਦਈਏ ਟਰਾਲਾ ਬਾਹਰ ਹੁਣ, ਬਾਅਦ ਚੋਂ ਮਿਲਦੇ ਆ ਤੁਹਾਨੂੰ।
ਬਣਾਈਏ ਤੂੜੀ ਕੱਢ ਓਏ, ਦਮ ਦੇ ਲੱਗਾ ਜਾਂਦਾ ਕਰ।
ਜਮਾ ਚਾਹੇ ਹੁਣੇ ਬਣਾ ਲਓ ਜੀ ਤੂੜੀ ਚਾਹੇ।
ਆ ਮੁੰਡੇ ਨੇ।
ਥੋੜੀ ਵੱਟ ਕਰਕੇ ਡੁੱਲੀ ਨਹੀਂ ਵੀਰੇ।
ਗੱਬੇ ਪਵਾਤੀ।
ਇੱਕ ਦਾਣਾ ਵੀ ਨਹੀਂ ਡੁੱਲਿਆ, ਇੱਕ ਵੀ ਦਾਣਾ।
ਹੁਣ ਜ਼ੋਰ ਲਵਾਉਣ ਲੱਗਿਆ ਹੋਇਆ ਸਾਡਾ।
ਇੱਕ ਦਾਣਾ ਵੀ ਨਹੀਂ ਡੁੱਲਿਆ। ਉਹ ਆ ਤਾਂ ਉਹ ਵੀ ਜਾਣੀ ਵੈਸੇ।
ਆ ਤੀਸਰੀਆਂ ਕਢਾਉਣ ਨੂੰ ਫਿਰਦਾ ਜੀ।
ਤਿਲਸੇ।
ਬੀਜ ਰਖਾਤਾ ਮੁੰਡੇ ਨੇ 20 ਕੁਆਂਟਲ।
ਕਿਹੜਾ? ਉਹ ਬਿੱਡ ਏ ਮਾੜਾ ਨਿਕਲ ਗਿਆ ਟਰਾਲੀ ਦਾ।
ਸਾਡਾ ਬੰਦੇ ਪਤਾ ਟਰਾਲਾ ਨਹੀਂ ਆਉਣਾ ਬੰਦੇ ਚੱਪਲਾਂ ਚੱਕੀਆਂ।
ਬੜਾ ਟਰਾਲਾ ਹੀ ਨਹੀਂ ਲੈ ਕੇ ਆਉਣਾ ਮੰਨੇ ਜੀ ਸਾਡੇ ਪਿੰਡ ਦੇ ਫੋਰਮੈਨ ਸਾਹਿਬ।
ਇੱਧਰਲੇ ਖੂੰਜੇ ਨੂੰ ਕਰਦੇ ਪਿੱਛੇ। ਆਇਆ ਦੇਖੋ ਮੁੰਡਾ ਕਣਕ ਵਢਾਉਣ ਜੀਨ ਪਾ ਕੇ।
ਉਹ ਕੀ ਕਰੀਏ, ਘਰਦਿਆਂ ਨੇ ਕਣਕ ਵੱਢਣ ਲਾ ਲਿਆ, ਘਰ ਜਾਣਾ ਤਾਂ ਕਿਤੇ ਹੋਰ ਸੀ।
ਇੱਧਰ, ਇੱਧਰ ਨੂੰ, ਖੂੰਜੇ ਜਿਹੇ ਨੂੰ ਕਰ।
ਕਹਿੰਦੇ ਮੁੰਡਾ ਲੁਕੋ ਰਿਹਾ ਵੀ ਝਾੜ ਦਾ ਪਤਾ ਲੱਗ ਜੇ।
ਹਾਂ, ਲੋਟ ਕਰਦੇ ਇਹਨੂੰ ਬਰਾਬਰ ਜੀ। ਮਤਲਬ ਬਹੁਤੀ ਇਹਦੇ ਬੈੱਡ ਦੇ ਨਾਲ ਨਾ ਲਾਈਂ ਹੁਣ। ਇਹ ਜਾਣਾ ਝੋਟਾ ਆਪਾਂ ਨੇ ਲੈ ਕੇ 911। ਉਹ ਝੋਟੇ ਨੇ 69 ਲੈ ਕੇ ਜਾਣਾ।
ਓਏ ਰਸ ਵਾਲੇ ਕੋਲ ਰੋਕ ਲਿਓ ਪਹਿਲਾਂ ਕੋਈ।
ਆਹੋ, ਉੱਥੇ ਠੰਡਾ ਰਸ ਪੀ ਕੇ ਜਾਵਾਂਗੇ। ਗਰਮੀ ਨੇ ਲਾਟ ਕਢਾਈ ਪਈ ਹੈ, ਲਾਟ।
ਕਹਿੰਦੇ ਉਹ ਵੀ ਵੱਢਣੇ ਆ।
ਉਹਦਾ ਮੈਂ ਦੱਸਿਆ ਹੋਇਆ, ਉਹ ਭਲਵਾਨ ਦੇ ਵੱਢਣੇ ਆ ਜੀ। ਦੱਸ ਫਿਰ ਕਿਹੜਾ ਭਲਵਾਨ? ਉਹਦੇ ਵੱਢਣੇ ਜੀ 8 ਕਿੱਲੇ। ਇਹ ਲੇਟ ਆਉਣਗੇ, ਆਪਾਂ ਲੰਘ ਜਾਣਾ ਪਹਿਲਾਂ ਟਰਾਲੀਆਂ ਲੈ ਕੇ। ਹੁਣ ਆਪਾਂ ਚੱਲੇ ਆ ਜੀ ਪਿੰਡ ਨੂੰ। ਦੇਖੋ ਜਾਂਦੇ, ਇੱਕ ਰਹਿ ਗਿਆ, ਉਹ ਮਗਰ ਜਿੰਦਾ ਲਾਉਣ ਲੱਗਿਆ ਹੋਇਆ ਮੋਟਰ ਨੂੰ ਜੀ। ਤੇ ਪਹਿਲਾਂ ਆਪਾਂ ਕਰਾ ਦਈਏ ਕਟਰ ਲੋਡ ਉੱਥੇ, ਉਹ ਰੇਹੜੀ ਪਰ। ਫਿਰ ਤੁਹਾਨੂੰ ਮਿਲਦੇ ਆ ਹੁਣ ਬਾਅਦ ਵਿੱਚ, ਵੱਟ ਟਪਾ ਲਈਏ। ਕਰਾਤਾ ਜੀ ਕਟਰ ਮਗਰ ਟਰਾਲੀ ਦੇ ਲੋਡ। ਤੇ ਹੁਣ ਚੱਲੇ ਆਪਾਂ ਪਿੰਡ ਨੂੰ, ਦਿਖਾਉਂਦੇ ਤੁਹਾਨੂੰ ਰਾਹ 'ਚ ਚੱਲ ਕੇ। ਜ਼ਿਆਦਾ ਕਿਹੜਾ? ਜ਼ਿਆਦਾ ਭਰੇ ਕਰਕੇ ਟਰੈਕਟਰ ਮੂਹਰੇ ਚੱਕ ਹੁੰਦਾ ਜੀ। ਬਾਅਦ ਚ ਮਿਲਦੇ ਹੁਣ ਤੁਹਾਨੂੰ। ਆਪਾਂ ਲੱਗੇ ਆਂ ਜੀ ਹੁਣ ਰਸ ਪੀਣ। ਇੱਕ ਟਰਾਲੀ ਉਹ ਖੜੀ ਆ, ਆਹ ਟਰਾਲੀ ਖੜੀ ਆ, ਮਸ਼ੀਨ ਖੜੀ ਆ। ਦੋ ਬੰਦੇ ਆਪਣੇ ਜ਼ਿਆਦਾ ਸਲੋ ਨੇ।
ਹਲੇ ਉਹਦਾ ਪਿੱਛੇ ਆ।
ਉਹਦਾ ਪਾਉ ਪਿੱਛੇ ਨੇ। ਉਹਦਾ ਪੁਲ ਪਰੇ ਚੱਕ ਤੇ, ਉਹਦਾ ਪੁਲ ਪਰੇ ਚੱਕ ਤੇ ਚੌਥੇ 'ਚ।
ਤਾਂ ਲੋੜ ਹੀ ਨਹੀਂ ਸੀ, ਹੈ ਨਹੀਂ, ਮੈਂ ਪੁਲੇ ਪੁਲ ਦੇ ਹੋਇਆ।
ਹੁਣ ਪੀ ਲਈਏ ਰਸ, ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਬ੍ਰੇਕ।
ਜੇ ਟਰਾਲਾ ਹੋਰ ਮਿਲ ਗਿਆ, ਪਿੰਡ ਵਾਲੀ ਚੱਕ ਦੇਣੀ ਆ।
ਪਿੰਡ ਵਾਲੀ ਵੀ ਭਰਨੀ ਹੈ, ਜਾਣਾ ਟਰਾਲਾ ਲੈਣ ਉਹਦੇ ਵਾਲਾ। ਛਿਪ ਛਿਪ।
ਹੈ ਨਹੀਂ, ਭਰਿਆ ਨਹੀਂ ਹੋਇਆ। ਨਾ ਪਰ ਖਾਲੀ ਨਹੀਂ ਹੈਗਾ ਤੇ ਭਰਿਆ।
ਤੇ ਆਪਾਂ ਪਹੁੰਚ ਗਏ ਹਾਂ ਹੁਣ ਪਿੰਡ। ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ। ਮਸ਼ੀਨ ਪਹਿਲਾਂ ਆ ਗਈ ਸੀਗੀ ਤੇ ਇੱਕ ਟਰਾਲੀ ਪਿੱਛੇ ਆ ਆਪਣੇ, ਦੋ ਟਰਾਲੀਆਂ ਪਿੰਡਾਂ 'ਚ ਨੂੰ ਆਈਆਂ। ਦੇਖਦੇ ਆ ਹੁਣ ਵੀ ਪਹੁੰਚ ਗਈਆਂ ਕਿ ਨਹੀਂ, ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ। ਤੇ ਇੱਕ ਤਾਂ ਖੜਾਤੀ ਟਰਾਲੀ, ਇੱਕ ਉਹ। ਇਹ ਦੂਆ ਗੁਰਦੀਪ ਚਾਚਾ ਕਿੱਥੇ ਰਹਿ ਗਿਆ?
ਉਹ ਦੇ ਖੜਾ।
ਉਹ ਚੱਕਿਆ ਨਹੀਂ।
ਨਾ।
ਮਸ਼ੀਨ ਉਹ ਆ ਗਈ।
ਜਾ ਕੇ ਇੱਥੇ ਬੈਠ।
ਉਹ ਚ ਉਹ ਕੱਢਣਾ ਪਾਵਰ ਬੈਂਕ ਆ ਰੀਡ।
ਆ ਕੱਢਦੇ ਆ ਮਿੱਤਰੋ, ਕਹਿੰਦੇ ਹੁਣ ਚੱਲੇ ਆ ਟਰਾਲਾ ਪੁੱਛਣ, ਹੋਰ ਹੋਰ ਵੱਢ ਲਈ ਆਪਣੀ ਉਹ। ਕਹਿੰਦੇ ਕੱਲ ਤੇ ਫਿਰ ਪੂਰਾ ਤਾੜ ਆ, ਕੱਲ ਤੇ ਲੋਕਾਂ ਦਾ ਹੀ ਆ ਕੰਮ ਪੂਰਾ ਜੋਰਾਂ 'ਚ। ਅੱਜ ਆਪਣੀ ਵੱਢ ਲਈ ਆ।
ਆਹ ਦੇਖੋ ਇੱਧਰ ਡਰਾਈਵਰ, ਛੱਡੀ ਨਾ ਕੱਚ। ਤੇ ਇੱਧਰ ਆਏ ਆ ਹੁਣ ਆਪਾਂ ਪਿੰਡ ਵਾਲੇ ਵੱਢਣ 3 ਕਿੱਲੇ। ਇਹ ਵੱਢ ਕੇ ਇੱਕ ਟਰਾਲਾ ਹੋਰ ਭਰ ਲੈਣਾ ਆਪਣਾ, ਫਿਰ ਕੱਲ੍ਹ ਨੂੰ ਜਾਣਗੇ ਸਵੇਰੇ ਖਾਲੀ ਕਰਨ। ਆਪਾਂ ਜਾਣਾ ਲਾਹਰ ਮਾਜਰੇ ਵੱਢਣ ਮਸ਼ੀਨ ਲੈ ਕੇ ਵੀਰੇ ਉਹਨਾਂ ਦੇ, ਜਿਨ੍ਹਾਂ ਦੇ 36 ਦੀ ਨੂੰ ਡੈਕ ਲਵਾ ਕੇ ਲੈ ਕੇ ਆਂਦਾ ਤਾਂ 4x4 ਨੂੰ ਦਿਖਾਵਾਂਗੇ ਤੁਹਾਨੂੰ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ। ਆਹ ਚੱਲਦੀ ਜੀ ਮਸ਼ੀਨ ਆਪਣੀ, ਥੋੜਾ ਜਿਹਾ ਰਹਿ ਗਿਆ ਵੱਢਣ ਤੇ, ਫਿਰ ਇਹਦੇ ਬਾਅਦ ਇੱਕ ਹੋਰ ਵੱਢਣਾ, ਅੱਧਾ ਕਿੱਲਾ ਪੌਣਾ ਕਿੱਲਾ, ਉਹ ਵੱਢ ਕੇ ਬਸ ਫਿਰ ਵਿਹਲੇ ਆ। ਫਿਰ ਬਾਕੀ ਦੇਖਦੇ ਆ। ਹਲੇ 3 ਟੈਂਕ ਹੋ ਗਏ ਜੀ, 3 ਕਿੱਲੇ ਨੇ ਇਹ। ਦੇਖੋ ਹਲੇ ਰਹਿ ਗਿਆ ਵਿੱਚ ਇੱਕ ਟੈਂਕ ਹੋਰ ਹੋ ਸਕਦਾ, ਇੱਕ ਤੇ ਵੱਧ ਥੋੜਾ ਜਿਹਾ। ਆ ਵਿੱਚ ਵਾਲਾ ਏਰੀਆ ਰਹਿ ਗਿਆ ਜੀ। ਝਾੜ ਪੂਰਾ ਐਨ ਓਕੇ ਦੀ ਰਿਪੋਰਟ ਆ ਜੀ ਸਾਰਿਆਂ ਦਾ ਜੀ, ਜਿੰਨੀ ਵੀ ਵੱਢੀ ਆ ਹੁਣ ਤੱਕ। ਦਿਖਾਉਂਦੇ ਆ ਤੁਹਾਨੂੰ ਬਾਅਦ ਵਿੱਚ ਹੁਣ।